ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web TV। ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਇਸ ਸਮੇਂ ਮੌਜੂਦ ਹਾਂ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡਾ ਦੇ ਬਾਹਰ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ 6-7 ਮਈ ਦੀ ਦਰਮਿਆਨੀ ਰਾਤ ਨੂੰ ਭਾਰਤ ਸਰਕਾਰ ਵੱਲੋਂ ਆਪਰੇਸ਼ਨ ਸਿੰਦੂਰ ਤਹਿਤ ਪਾਕਿਸਤਾਨ ਦੇ ਵਿੱਚ ਸਥਿਤ ਅੱਤਵਾਦੀ ਟਿਕਾਣਿਆਂ ਤੇ ਹਮਲਾ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸਥਿਤੀ ਤਣਾਅਪੂਰਨ ਬਣ ਗਈ ਸੀ। ਤਾਂ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡਾ ਰਾਜਾਸਾਂਸੀ ਸਮੇਤ ਹੋਰਨਾਂ ਹਵਾਈ ਅੱਡਿਆਂ ਨੂੰ ਬੰਦ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਜੰਗ ਵਰਗੇ ਮਾਹੌਲ ਬਣ ਗਏ ਸਨ ਤੇ ਭਾਰਤ ਅਤੇ ਪਾਕਿਸਤਾਨ ਵਿਚਾਲੇ ਕਈ ਜਿਹੜੇ 2-3 ਦਿਨ ਲਗਾਤਾਰ ਰਾਤਾਂ 'ਚ ਹਵਾਈ ਹਮਲੇ, ਮਿਜ਼ਾਈਲ ਹਮਲੇ ਹੁੰਦੇ ਰਹੇ, ਜਿਸ ਤੋਂ ਬਾਅਦ ਬਣੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਹਵਾਈ ਅੱਡੇ ਨੂੰ ਅਗਲੇ ਦਿਨਾਂ ਤੱਕ ਬੰਦ ਕਰ ਦਿੱਤਾ ਗਿਆ ਸੀ। ਪਰ 2 ਦਿਨ ਪਹਿਲਾਂ ਜਦੋਂ ਅਮਰੀਕਾ ਵੱਲੋਂ ਵਿੱਚ ਪੈ ਕੇ ਜੰਗਬੰਦੀ ਦਾ ਐਲਾਨ ਕੀਤਾ ਜਾਂਦਾ ਹੈ, ਭਾਰਤ ਤੇ ਪਾਕਿਸਤਾਨ ਦੋਵਾਂ ਦੇਸ਼ਾਂ ਵੱਲੋਂ ਜਿਹੜੀ ਜੰਗ ਚੱਲ ਰਹੀ ਸੀ ਉਸ ਨੂੰ ਜਿਹੜਾ ਐਲਾਨ ਕੀਤਾ ਗਿਆ, ਸੀਜ਼ਫਾਇਰ ਦਾ ਐਲਾਨ ਕੀਤਾ ਗਿਆ, ਜਿਸ ਤੋਂ ਬਾਅਦ ਦੇਸ਼ ਦੇ ਹਾਲ ਸੁਖਾਵੇਂ ਹੋਣ ਲੱਗੇ। ਉਸ ਤੋਂ ਬਾਅਦ ਹੀ ਅੱਜ ਜਿਹੜਾ ਭਾਰਤ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਅੰਮ੍ਰਿਤਸਰ ਹਵਾਈ ਅੱਡੇ ਸਮੇਤ ਹੋਰ ਜਿਹੜੇ ਹਵਾਈ ਅੱਡੇ ਆ, ਸ਼੍ਰੀਨਗਰ ਹਵਾਈ ਅੱਡੇ ਨੂੰ ਛੱਡ ਕੇ ਬਾਕੀ ਹਵਾਈ ਅੱਡਿਆਂ ਨੂੰ ਆਮ ਲੋਕਾਂ ਲਈ ਖੋਲ੍ਹ ਦਿੱਤਾ ਗਿਆ। ਤੁਹਾਨੂੰ ਤਸਵੀਰਾਂ ਇਸ ਵੇਲੇ ਮੈਂ ਦਿਖਾ ਦੇਵਾਂ। ਇਸ ਸਮੇਂ ਸ਼੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡਾ ਰਾਜਾਸਾਂਸੀ ਦੇ ਬਾਹਰ, ਜਿੱਥੇ ਤੁਸੀਂ ਤਸਵੀਰਾਂ ਦੇਖ ਰਹੇ ਜੋ ਕਿ ਜੋ ਮੇਨ ਐਂਟਰੀ ਹੈ ਹਵਾਈ ਅੱਡੇ ਨੂੰ ਜਾਣ ਵਾਲੀ ਮੁੱਖ ਸੜਕ ਹੈ, ਉਸ ਦੇ ਉੱਪਰ ਜਿਹੜੇ ਪੰਜਾਬ ਪੁਲਿਸ ਦੇ ਕਰਮਚਾਰੀ ਆਪਣੀ ਡਿਊਟੀ ਨਾਲ ਪੂਰੀ ਮੁਸਤੈਦੀ ਨਾਲ ਤੈਨਾਤ ਨੇ। ਉੱਥੇ ਹੀ ਜੇ ਗੱਲ ਕੀਤੀ ਜਾਵੇ ਤਾਂ ਹਾਲੇ ਫਲਾਈਟਾਂ ਦੀ ਜਿਹੜੀ ਆ ਸ਼ੁਰੂਆਤ ਨਹੀਂ ਕੀਤੀ ਗਈ। ਫਲਾਈਟਾਂ ਅੱਜ ਸ਼ਾਮ ਜਾਂ ਕੱਲ੍ਹ ਨੂੰ ਸ਼ੁਰੂ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ, ਪਰ ਜੋ ਆਮ ਲੋਕਾਂ ਲਈ ਇਹ ਰਸਤਾ ਖੋਲ੍ਹ ਦਿੱਤਾ ਗਿਆ ਹੈ। ਜਿਵੇਂ ਕਿ ਪਹਿਲੋਂ ਇੱਥੋਂ ਕਿਸੇ ਵੀ ਅਧਿਕਾਰੀ ਜਾਂ ਕਰਮਚਾਰੀ ਜਾਂ ਜਿਹੜੇ ਅਧਿਕਾਰੀ ਅੰਦਰ ਵੀ ਕੰਮ ਕਰਦੇ ਸੀ ਕਰਮਚਾਰੀ, ਉਹਨਾਂ ਨੂੰ ਵੀ ਜਾਣ ਤੋਂ ਮਨਾਹੀ ਸੀ। ਜੋ CISF ਦੇ ਜਵਾਨ ਸੀ, ਉਹਨਾਂ ਦੀ ਬੜੀ ਬਰੀਕੀ ਨਾਲ ਉਹਨਾਂ ਦੇ I card check ਕਰਕੇ ਹੀ ਇੱਥੋਂ ਜਿਹੜਾ ਅੱਗੇ ਭੇਜਿਆ ਜਾਂਦਾ ਸੀ। ਸੋ ਤਸਵੀਰਾਂ ਤੁਸੀਂ ਦੇਖ ਰਹੇ ਜੋ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡੇ ਨੂੰ ਆਮ ਲੋਕਾਂ ਲਈ ਜਿੱਥੇ ਖੋਲ੍ਹ ਦਿੱਤਾ ਗਿਆ ਹੈ, ਪਰ ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਹਨ ਕਿ ਅਜੇ ਹਵਾਈ ਕੰਪਨੀਆਂ ਵੱਲੋਂ ਜਿਹੜੀਆਂ ਏਅਰਲਾਈਨਾਂ ਦੀ ਸ਼ੁਰੂਆਤ ਨਹੀਂ ਹੋਈ। ਤਸਵੀਰਾਂ ਤੁਸੀਂ ਦੇਖ ਰਹੇ ਜੋ ਕਿ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡੇ ਦੇ ਜੋ ਮੁੱਖ ਗੇਟ ਹੈ, ਉੱਥੇ ਹੀ ਜਿਹੜੇ ਆਮ ਲੋਕਾਂ ਦੀ ਜਿਹੜੀ ਐਂਟਰੀ ਸ਼ੁਰੂ ਕਰ ਦਿੱਤੀ ਗਈ ਹੈ। ਭਾਵੇਂ ਕਿ ਮੀਡੀਆ ਨੂੰ ਇਸ ਤੋਂ ਅੱਗੇ ਜਾਣ ਨਹੀਂ ਦਿੱਤਾ ਗਿਆ। ਜੋ ਸਾਡੀ ਡਾਇਰੈਕਟਰ ਏਅਰਪੋਰਟ ਨਾਲ ਵੀ ਗੱਲ ਹੋਈ ਥੋੜ੍ਹਾ ਚਿਰ ਪਹਿਲਾਂ, ਉਹਨਾਂ ਨੇ ਦੱਸਿਆ ਕਿ ਅੱਜ ਸਵੇਰੇ 10:20 ਤੋਂ ਜਿਹੜਾ ਆਮ ਲੋਕਾਂ ਲਈ ਹਵਾਈ ਅੱਡੇ ਨੂੰ ਖੋਲ੍ਹ ਦਿੱਤਾ ਗਿਆ ਹੈ। ਮੇਰੇ ਨਾਲ ਇੱਥੋਂ ਸਥਾਨਕ ਸਹਿਯੋਗੀ ਹਰਦੀਪ ਸਿੰਘ ਖੀਵਾ ਜੀ ਆ। ਖੀਵਾ ਜੀ, ਕੀ ਅਪਡੇਟ ਹੈ ਇਸ ਹਵਾਈ ਅੱਡੇ ਨੂੰ ਲੈ ਕੇ ਹੁਣ ਤੱਕ ਜੀ?
ਗੁਰਪ੍ਰੀਤ ਸਿੰਘ ਜੀ, ਜੇਕਰ ਅਸੀਂ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡਾ ਰਾਜਾਸਾਂਸੀ ਦੀ ਗੱਲ ਕਰਦੇ ਹਾਂ ਤਾਂ ਇਹ 7 ਤਰੀਕ ਨੂੰ ਜਿਹੜੀਆਂ ਉਡਾਨਾਂ ਸੀਗੀਆਂ, ਇਹ ਬੰਦ ਕੀਤੀਆਂ ਗਈਆਂ ਸਨ ਤੇ ਹੁਣ ਅੱਜ ਉਡਾਨਾਂ ਜਿਹੜੀਆਂ ਘਰੇਲੂ ਉਡਾਨਾਂ ਸ਼ੁਰੂ ਹੋਣ ਦਾ ਜਿਹੜਾ ਉਹ ਐਲਾਨ ਤਾਂ ਕੀਤਾ ਗਿਆ ਹੈ। ਹੁਣੇ ਹੁਣੇ ਡਾਇਰੈਕਟਰ ਸਾਹਿਬ ਨਾਲ ਗੱਲ ਹੋਈ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਉਡਾਨਾਂ ਜਿਹੜੀਆਂ ਉਹਨਾਂ ਨੂੰ, ਏਅਰਲਾਈਨਾਂ ਨੂੰ ਜਿਹੜਾ ਜਾਣਕਾਰੀ ਦੇ ਦਿੱਤੀ ਹੈ ਤੇ ਜਦੋਂ ਏਅਰਲਾਈਨਾਂ ਆਉਣਗੀਆਂ ਉਦੋਂ ਹੀ ਇੱਥੇ ਰੌਣਕ ਹੋਵੇਗੀ। ਹੁਣ ਵੀ ਅਸੀਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਸੀ ਤੇ ਜਿਹੜੇ ਇੱਥੇ CISF ਦੇ ਸੁਰੱਖਿਆ ਕਰਮੀ ਜਿਹੜੇ ਲੱਗੇ ਨੇ, ਸਵਾਗਤੀ ਗੇਟ ਜਿਹੜਾ ਹੈ ਅੰਮ੍ਰਿਤਸਰ ਦਾ ਜਿਹੜਾ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਧਰ ਸਵਾਗਤੀ ਗੇਟ ਤੇ ਵਿਖਾਇਆ ਜਾਵੇ, ਉੱਥੇ ਸਿਰਫ ਤੇ ਸਿਰਫ ਜਿਹੜੇ ਅੰਦਰ ਅਜੇ ਡਿਊਟੀ ਕਰਦੇ ਹਨ ਉਹਨਾਂ ਨੂੰ ਹੀ ਜਾਣ ਦਿੱਤਾ ਜਾ ਰਿਹਾ ਹੈ, ਕਿਉਂਕਿ ਫਲਾਈਟਾਂ ਆਈਆਂ ਨਹੀਂ। ਜੇਕਰ ਫਲਾਈਟਾਂ ਆਉਂਦੀਆਂ ਹਨ ਤਾਂ ਪੈਸੰਜਰ ਵੀ ਆਉਣਗੇ ਤੇ ਨਾਲ ਹੀ ਜੇਕਰ ਆਉਣਗੇ ਤੇ ਉਹਨਾਂ ਦੀਆਂ ਗੱਡੀਆਂ ਵੀ ਆਉਣਗੀਆਂ, ਉਹਨਾਂ ਦੇ ਰਿਸ਼ਤੇਦਾਰ ਭੈਣ ਭਰਾ ਵੀ ਆਉਣਗੇ, ਪਰ ਅਜੇ ਕੋਈ ਫਲਾਈਟਾਂ ਨਹੀਂ ਆਈਆਂ ਜੀ।
7 ਤਰੀਕ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਇਹ ਰੋਡ ਜਿਹੜਾ ਆਪਾਂ ਜਿੱਥੇ ਹੁਣ ਇਸ ਸਮੇਂ ਮੌਜੂਦ ਹੈ, ਹਵਾਈ ਅੱਡੇ ਤੋਂ ਕੁਝ ਕਦਮ ਹੀ ਪਿੱਛੇ ਆ, ਕਾਫੀ ਜਿਹੜਾ ਬਲੌਕ ਹੋ ਗਿਆ ਸੀ, ਦਹਿਸ਼ਤ ਦਾ ਮਾਹੌਲ ਸੀ, ਅੱਜ ਕਿਵੇਂ ਦੀ ਚਹਿਲ ਪਹਿਲ ਹੈ?
ਵੇਖੋ ਜੀ, ਚਹਿਲ ਪਹਿਲ ਦੀ ਜੇਕਰ ਗੱਲ ਕਰਦੇ ਹਾਂ ਤੇ ਚਹਿਲ ਪਹਿਲ ਜਿਹੜੀ ਹੈ ਹੁਣ ਜਿਹੜੇ ਏਅਰਪੋਰਟ ਦੇ ਜਿਹੜੇ ਕਰਮਚਾਰੀ ਸਨ, ਜਿਨ੍ਹਾਂ ਨੂੰ ਮਤਲਬ ਜਿਵੇਂ ਕਿ ਲਾ ਲਓ ਸਪੋਜ਼ ਕਰੋ ਵੀ ਕਾਰ ਪਾਰਕਿੰਗ ਹੈ, ਇਹਦੇ ਵਿੱਚ 30 ਸਟਾਫ ਦੇ ਮੈਂਬਰ ਨੇ ਕਾਰ ਪਾਰਕਿੰਗ ਦੇ, ਤੇ ਕਾਰ ਪਾਰਕਿੰਗ ਦੇ ਇੱਕ ਟਾਈਮ ਤੇ ਸਿਰਫ ਦੋ ਹੀ ਕਰਮੀਆਂ ਨੂੰ ਸੱਦਿਆ ਜਾਂਦਾ ਸੀ ਤੇ ਦੋ ਰਾਤ ਨੂੰ, ਉਹ ਵੀ ਕਿਉਂਕਿ ਜਿਹੜੇ ਇੱਥੇ ਆਪਣਾ ਕਾਰ ਪਾਰਕਿੰਗ ਦੇ ਵਿੱਚ ਗੱਡੀਆਂ ਲਾ ਕੇ ਗਏ ਸਨ ਬਾਹਰਲੇ ਸੂਬਿਆਂ ਨੂੰ ਜਾਂ ਕੁਝ ਦਿਨਾਂ ਲਈ ਵਿਦੇਸ਼ ਨੂੰ ਗਏ ਸਨ, ਉਹਨਾਂ ਦੀਆਂ ਗੱਡੀਆਂ ਇੱਥੇ ਲੱਗੀਆਂ ਸਨ ਕਾਰ ਪਾਰਕਿੰਗ ਦੇ ਵਿੱਚ, ਤੇ ਉਹ ਕਾਰ ਪਾਰਕਿੰਗ ਦੀ ਗੱਡੀਆਂ ਦੀ ਰਖਵਾਲੀ ਵਾਸਤੇ ਦੋ ਕੁ ਕਰਮੀਆਂ ਨੂੰ ਸੱਦਿਆ ਜਾਂਦਾ। ਇਸੇ ਤਰ੍ਹਾਂ ਹੀ ਸਫਾਈ ਸੇਵਕ ਸਨ, ਯਾਨੀ ਕਿ ਜਿੰਨੇ ਕਰਮਚਾਰੀ ਉਹਨਾਂ ਦਾ ਕੱਟ ਲਾਇਆ ਸੀ ਵਿੱਚ ਕੰਮ ਕਰਨ ਲਈ, ਪਰ ਅੱਜ ਤੋਂ ਜਿਹੜਾ ਇਹ ਸ਼ੁਰੂ ਹੋ ਗਿਆ ਤੇ ਸਾਰਿਆਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ।
ਆਪਾਂ ਵੇਖ ਰਹੇ ਹਾਂ ਕਿ ਕਰਮਚਾਰੀ ਆਉਣੇ ਵੀ ਸ਼ੁਰੂ ਹੋ ਗਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਸਾਂਝੀਆਂ ਕਰ ਦੇਣੀਆਂ ਸਾਡੇ ਦਰਸ਼ਕਾਂ ਨਾਲ ਕਿ ਇੱਕ ਵਾਰ ਮੁੜ ਗੁਰੂ ਨਗਰੀ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡਾ ਰਾਜਸਥਾਨ ਦੀ ਜਿਹੜੀ ਆ ਚਹਿਲ ਪਹਿਲ ਵੇਖਣ ਨੂੰ ਮਿਲ ਰਹੀ ਹੈ, ਰੌਣਕਾਂ ਪਰਤ ਰਹੀਆਂ।
ਇਹ ਗੁਰੂ ਰਾਮਦਾਸ ਦੀ ਨਗਰੀ ਆ ਤੇ ਗੁਰੂ ਰਾਮਦਾਸ ਦਾ ਇਹ ਜਿਹੜਾ ਇਹ ਨਾਂ ਦਾ ਏਅਰਪੋਰਟ ਆ। ਗੁਰੂ ਰਾਮਦਾਸ ਦੀ ਇਸ ਹਵਾਈ ਅੱਡੇ ਤੇ ਇੰਨੀ ਕਿਰਪਾ ਰਹੀ ਹੈ, ਗੁਰੂ ਨਗਰੀ ਤੇ ਗੁਰੂ ਰਾਮਦਾਸ ਦੀ ਅੰਮ੍ਰਿਤਸਰ ਤੇ ਵੀ ਇੰਨੀ ਕਿਰਪਾ ਰਹੀ ਹੈ ਕਿ ਭਾਵੇਂ ਜਿੰਨੇ ਵੀ ਪਾਕਿਸਤਾਨ ਵੱਲੋਂ ਗੋਲੇ, ਬੰਬ ਜਾਂ ਮਜ਼ਾਈਲਾਂ ਜਾਂ ਡਰੋਨ ਆਉਂਦੇ ਵੇਖੇ ਗਏ ਨੇ, ਡਿੱਗੇ ਜ਼ਰੂਰ ਨੇ, ਪਰ ਕੋਈ ਇੰਨਾ ਵੱਡਾ ਨੁਕਸਾਨ ਨਹੀਂ ਜਾਨੀ ਹੋਇਆ, ਮਾਲੀ ਜਾਨੀ ਨੁਕਸਾਨ ਨਹੀਂ ਹੋਇਆ। ਕੁਝ ਕੁ ਹੋਇਆ ਹੈ, ਕੁਝ ਜਿਵੇਂ ਫਾਜ਼ਿਲਕਾ ਦੇ ਵਿੱਚ ਕੁਝ ਪਿੰਡ ਦੇ ਵਿੱਚ, ਕੁਝ ਇੱਥੇ ਵੀ ਲਾਗੇ ਸਾਡੇ ਇੱਥੇ ਲਾਗੇ ਪਿੰਡ ਜਿਹੜਾ ਹੈ।
ਹਵਾਈ ਹਮਲਿਆਂ ਦੀ ਗੱਲ ਕਰ ਰਹੇ ਜੋ, ਇੱਥੋਂ ਥੋੜ੍ਹੀ ਦੂਰ ਪੈਂਦਾ ਪਿੰਡ ਮੁਗਲਾਣੀ ਕੋਟ, ਉੱਥੋਂ ਵੀ ਤੁਸੀਂ ਜਿਵੇਂ ਕਵਰਿੰਗ ਕਰਦੇ ਜੋ ਅਕਸਰ ਹੀ ਕਿ ਕਈ ਜਿਹੜੀਆਂ ਮਜ਼ਾਈਲਾਂ ਜਾਂ ਹੋਰ ਕੋਈ ਟੁਕੜੇ ਡਰੋਨਾਂ ਨਿਕਲੇ ਜੇ, ਪਿਛਲੇ ਦਿਨੀਂ ਰੌਲਾ ਵੀ ਪੈ ਗਿਆ ਸੀ ਕਿ ਹਵਾਈ ਅੱਡੇ ਤੇ ਅਟੈਕ ਹੋ ਗਿਆ, ਪਰ ਉਹ ਖਬਰ ਕਿਤੇ ਨਾ ਕਿਤੇ ਫੇਕ ਨਿਕਲੀ ਸੀ।
ਵੇਖੋ ਜੀ, ਉਹ ਜਿਹੜਾ ਮੁਗਲਾਣੀ ਕੋਟ ਜਿਹੜਾ ਤੁਸੀਂ ਕਹਿੰਦੇ, ਉਹ ਜਿਹੜਾ ਹੱਦ ਬੰਨੀ ਜਿਹੜੀ ਅਦਲੀ ਵਾਲਾ ਪਿੰਡ ਦੀ ਆ ਤੇ ਪਿੰਡ ਮੁਗਲਾਣੀ ਕੋਟ ਦੇ ਨੇੜੇ ਜਿਹੜਾ ਖੇਤਾਂ ਵਿੱਚ ਡਰੋਨ ਡਿੱਗਾ ਸੀਗਾ, ਖੇਤਾਂ ਵਿੱਚ ਡਰੋਨ ਉਹ ਡਿੱਗਾ ਸੀ ਤੇ ਉਹ ਡਰੋਨ ਨੂੰ ਪਿੰਡ ਵਾਲਿਆਂ ਜਦੋਂ ਵੇਖਿਆ ਤੇ ਉਹ ਪੁਲਿਸ ਨੂੰ ਤੁਰੰਤ ਸੱਦਿਆ ਗਿਆ ਤੇ ਪੁਲਿਸ ਦੇ ਨਾਲ ਕੁਝ ਆਰਮੀ ਦੇ ਵੀ ਜਵਾਨ ਆਏ ਸਨ ਤੇ ਉਹਨਾਂ ਨੇ ਉਹਨਾਂ ਨੂੰ ਲੈ ਕੇ ਤੇ ਚਲੇ ਗਏ। ਇਸੇ ਤਰ੍ਹਾਂ ਹੀ ਹਵਾਈ ਅੱਡਾ ਹੈ, ਹਵਾਈ ਅੱਡੇ ਦੇ ਉੱਤੇ ਭਾਵੇਂ ਉੱਚੀ ਉੱਚੀ ਦੂਰ ਘੁੰਮਦੇ ਜ਼ਰੂਰ ਵੇਖੇ ਗਏ ਨੇ। ਤੇ ਰਡਾਲੇ ਪਿੰਡ ਦਾ ਵੀ ਪਿੱਛੇ ਦਿਨੀਂ ਜਿਹੜਾ ਰੌਲਾ ਪਿਆ ਸੀ ਕਿ ਹਵਾਈ ਹਮਲਾ ਹੋ ਗਿਆ, ਉਹ ਵੀ ਬਿਲਕੁਲ ਜਿਹੜਾ ਗਲਤ ਤੇ ਬੇਬੁਨਿਆਦ ਨਿਕਲਿਆ ਜੀ।
ਸੋ ਤਸਵੀਰਾਂ ਨਾਲ ਨਾਲ ਅਸੀਂ ਦਰਸ਼ਕਾਂ ਨਾਲ ਸ਼ੇਅਰ ਕਰ ਰਹੇ ਹਾਂ। ਦੇਸ਼ ਵਿਦੇਸ਼ ਵਿੱਚ ਬੈਠੇ Ajit Web TV ਦੇ ਦਰਸ਼ਕਾਂ ਨੂੰ ਤੁਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡੇ ਤੋਂ ਖੁਸ਼ੀ ਦੀ ਖਬਰ ਨਜ਼ਰ ਆ ਰਹੀ ਹੈ, ਖੁਸ਼ ਭਰੇ ਮਾਹੌਲ ਦੀ ਖਬਰ ਆ ਰਹੀ ਹੈ ਕਿ ਇਸ ਹਵਾਈ ਅੱਡੇ ਨੂੰ ਵੀ ਖੋਲ੍ਹ ਦਿੱਤਾ ਗਿਆ ਹੈ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਸਵੇਰੇ 10:20 ਤੋਂ ਆਮ ਲੋਕਾਂ ਲਈ ਖੋਲ੍ਹ ਦਿੱਤਾ ਗਿਆ। ਫਲਾਈਟਾਂ ਦੀ ਕੀ ਸਟੇਟਸ ਹੈ ਹੁਣ? ਤੁਸੀਂ ਗੱਲਬਾਤ ਹੋਈ ਹੋਊਗੀ ਤੁਹਾਡੀ ਕਿਸੇ?
ਹੁਣੇ ਡਾਇਰੈਕਟਰ ਸਾਹਿਬ ਨਾਲ ਗੱਲਬਾਤ ਹੋਈ ਸੀ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਜਿਹੜਾ ਹਵਾਈ ਅੱਡਾ ਖੋਲ੍ਹ ਦਿੱਤਾ ਕਿ ਏਅਰਲਾਈਨਾਂ ਨੂੰ ਇਹਦੀ ਆਪਾਂ ਜਾਣਕਾਰੀ ਦੇ ਦਿੱਤੀ ਹੈ, ਜੋ ਕਿ ਘਰੇਲੂ ਉਡਾਨਾਂ ਜਿਹੜੀਆਂ ਨੇ ਪਹਿਲਾਂ ਉਹ ਚੱਲਣਗੀਆਂ, ਜੇ ਅੰਤਰਰਾਸ਼ਟਰੀ ਉਡਾਨਾਂ ਦਾ ਜਿਹੜਾ ਉਹਨਾਂ ਬਾਰੇ ਅਜੇ ਕੁਛ ਨਹੀਂ ਦੱਸਿਆ ਉਹਨਾਂ ਨੇ। ਘਰੇਲੂ ਉਡਾਨਾਂ ਜਿਹੜੀਆਂ ਉਹਨਾਂ ਨੇ ਕਿਹਾ ਕਿ ਜਦੋਂ ਵੀ ਇੱਥੇ ਆਉਣਗੀਆਂ ਉਦੋਂ ਚਹਿਲ ਪਹਿਲ ਹੋ ਜਾਏਗੀ। ਆਪਾਂ ਉਹਨਾਂ ਨੂੰ ਕਹਿ ਦਿੱਤਾ ਹੈਗਾ, ਵੇਖੋ ਹੁਣ ਕਦੋਂ ਸ਼ੁਰੂ ਹੁੰਦੀਆਂ ਨੇ, ਅੱਜ ਸ਼ਾਮ ਨੂੰ ਆਉਂਦੀ ਜਾਂ ਸਵੇਰੇ ਆਉਂਦੀ ਜਾਂ ਜਦੋਂ ਵੀ ਇੱਥੇ ਆਉਂਦੀਆਂ ਨੇ ਉਦੋਂ ਵੀ ਜੋ ਵੀ ਹੋਊਗਾ ਉਹ ਉਹਦੇ ਵਾਸਤੇ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੀਆਂ ਹਵਾਈ ਅੱਡੇ ਪ੍ਰਬੰਧਕਾਂ ਵੱਲੋਂ ਜਿਹੜੀਆਂ ਪਿਛਲੇ 3, 4, 5, 6 ਦਿਨਾਂ ਤੋਂ ਫਲਾਈਟਾਂ ਰੁਕੀਆਂ ਸੀ, ਅੰਦਰ ਤਿਆਰੀਆਂ ਕੀਤੀਆਂ ਜਾ ਰਹੀਆਂ ਮੁੜ ਸਾਰਾ ਕੰਮ ਚਾਲੂ ਕਰਨ ਵਾਸਤੇ।
ਵੇਖੋ ਜੀ, ਕੱਲ੍ਹ ਸੰਸਦ ਮੈਂਬਰ ਅੰਮ੍ਰਿਤਸਰ ਦੇ ਗੁਰਜੀਤ ਸਿੰਘ ਔਜਲਾ ਵੀ ਆਏ ਨੇ, ਉਹਨਾਂ ਨਾਲ ਵੀ ਇਹਨਾਂ ਨਾਲ ਗੱਲਬਾਤ ਕੀਤੀ ਡਾਇਰੈਕਟਰਾਂ ਦੇ ਨਾਲ। ਅੰਮ੍ਰਿਤਸਰ ਦੇ ਜਿਹੜੇ ਆਪਣਾ ਸੰਸਦ ਮੈਂਬਰ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਨੇ ਵੀ ਡਾਇਰੈਕਟਰ ਦੇ ਨਾਲ ਤੇ CISF ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਸੀ ਤੇ ਪੁਖਤਾ ਪ੍ਰਬੰਧਾਂ ਤੋਂ ਉਹਨਾਂ ਨੇ ਜਾਣਕਾਰੀ ਲਈ ਸੀ। ਪਰ ਪੁਖਤਾ ਪ੍ਰਬੰਧ ਇੱਥੇ ਜਿਹੜੇ CISF ਦੇ ਸੁਰੱਖਿਆ ਜਵਾਨ ਤੇ ਪੰਜਾਬ ਪੁਲਿਸ ਦੇ ਜਵਾਨ ਨੇ, ਉਹਨਾਂ ਨੇ ਪੂਰੀ ਮੁਸਤੈਦੀ ਦੇ ਨਾਲ ਕੰਮ ਕੀਤਾ ਤੇ ਪੁਖਤਾ ਪ੍ਰਬੰਧ ਕਰਕੇ ਰੱਖੇ ਹੋਏ ਸਨ।
ਆਪਾਂ ਜੇ ਬਾਰਡਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ 'ਚ ਮਸ਼ਹੂਰ ਆ ਸਰਹੱਦੀ ਖੇਤਰ ਆ, ਬਿਲਕੁਲ ਨਾਲ ਲੱਗਦੀ ਸਰਹੱਦ ਆ। ਸਰਹੱਦਾਂ ਦੇ ਕਿਵੇਂ ਦੇ ਹਾਲਾਤ ਨੇ ਹੁਣ, ਲੋਕਾਂ ਦੇ ਵਿੱਚ ਕੀ ਚਹਿਲ ਪਹਿਲ ਆ?
ਹਾਲਾਤ ਪਹਿਲਾਂ ਤਾਂ ਪਹਿਲੇ ਜਿਹੜੇ ਸਰਹੱਦੀ ਲੋਕ ਨੇ ਪੰਜਾਬ ਦੇ ਮਝੈਲ ਜਿਹੜੇ ਨੇ, ਉਹ ਤਾਂ ਪਹਿਲਾਂ ਹੀ ਨਹੀਂ ਡਰਦੇ, ਪਰ ਕੁਝ 71 ਦੀ ਜੰਗ ਵਿੱਚ ਪਹਿਲਾਂ ਉੱਥੇ ਜਿਹੜੇ ਪਿੰਡਾਂ ਵਿੱਚ ਮੋਰਚੇ ਪੁੱਟੇ ਗਏ ਸਨ ਪਹਿਲਾਂ, ਪਰ ਇਸ ਵਾਰੀ ਕੋਈ ਮੋਰਚਿਆਂ ਦੀ ਗੱਲਬਾਤ ਨਹੀਂ। ਕੁਝ ਕੁ ਆਰਮੀ ਵੱਲੋਂ ਪਿੰਡ ਖਾਲੀ ਕਰਵਾਏ ਗਏ ਸਨ ਤੇ ਜਿਹੜੇ ਪਿੰਡਾਂ ਦੇ ਵਿੱਚ ਗੁਰਦੁਆਰੇ ਸਨ ਔਰ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਸਨ, ਉਹ ਵੀ ਸ਼੍ਰੋਮਣੀ ਕਮੇਟੀ ਵੱਲੋਂ ਵੀ ਵਿਸ਼ੇਸ਼ ਉਪਰਾਲਾ ਕਰਕੇ ਤੇ ਇੱਕ ਥਾਂ ਤੇ ਇਕੱਠੇ ਜਿਹੜੇ ਕਰਕੇ ਉਹਨਾਂ ਨੂੰ ਸਤਿਕਾਰ ਕਰਕੇ ਤੇ ਉਹਨਾਂ ਦਾ ਉਹ ਸ਼ੋਭਾਇਮਾਨ ਕੀਤਾ ਸੀਗਾ। ਇਸੇ ਤਰ੍ਹਾਂ ਹੀ ਜਿਹੜੇ ਹੁਣ ਪਿੰਡਾਂ ਵਿੱਚ ਜਿਵੇਂ ਕੱਲ੍ਹ ਦੀ ਖਬਰ ਆਈ ਹੈ ਕਿ ਜੰਗਬੰਦੀ ਦੀ, ਤੇ ਉਹ ਬਿਲਕੁਲ ਸਹੀ ਨੇ, ਕੋਈ ਖੁਸ਼ਹਾਲੀ ਹੈ ਸਾਰੇ ਪਿੰਡਾਂ ਵਿੱਚ। ਹੁਣ ਬੱਚਿਆਂ ਦੇ ਅੱਜ ਸਕੂਲ ਵੀ ਖੁੱਲ੍ਹ ਗਏ ਨੇ, ਜੋ ਬੱਚਿਆਂ ਦੀ ਪੜ੍ਹਾਈ ਹੈ ਉਹ ਵੀ ਬੰਦ ਹੋਣ ਦੇ ਕਿਨਾਰੇ ਪਈ ਸੀ, ਇਸ ਵਿੱਚ ਵੀ ਖੁਸ਼ਹਾਲੀ ਚੱਲ ਰਹੀ ਹੈ।
ਜੇ ਸਕੂਲਾਂ ਦੀ ਗੱਲ ਕਰ ਰਹੇ ਹੋ, ਜੇ ਅੰਮ੍ਰਿਤਸਰ ਦੇ ਵਿੱਚ ਅੱਜ ਸਕੂਲਾਂ ਨੂੰ ਜਿਹੜਾ ਨਹੀਂ ਖੋਲ੍ਹਿਆ ਗਿਆ ਸੀ, ਕੋਈ ਨਵੀਂ ਜਾਣਕਾਰੀ ਸਾਹਮਣੇ ਆਈ ਹੈ? ਜੇ ਹੈ ਤਾਂ ਸਾਡੇ ਦਰਸ਼ਕਾਂ ਨਾਲ ਥੋੜ੍ਹੀ ਜ਼ਰੂਰ
ਵੇਖੋ ਜੀ, ਇਹ ਜਿਹੜੇ ਅੰਮ੍ਰਿਤਸਰ ਦਾ ਜਿਹੜਾ ਸਰਹੱਦੀ ਜ਼ਿਲ੍ਹਾ ਹੋਣ ਕਰਕੇ ਭਾਵੇਂ ਪੰਜਾਬ ਸਰਕਾਰ ਦੇ ਜਿਹੜੇ ਕੈਬਨਿਟ ਮੰਤਰੀ ਨੇ ਹਰਜੋਤ ਸਿੰਘ, ਉਹਨਾਂ ਨੇ ਐਲਾਨ ਕਰ ਦਿੱਤਾ ਸੀ ਕਿ ਜਿਹੜੇ ਪੰਜਾਬ ਦੇ ਸਕੂਲ ਜਿਹੜੇ ਨੇ ਖੁੱਲ੍ਹ ਜਾਣਗੇ, ਪਰ ਇੱਥੋਂ ਦੇ ਡਿਪਟੀ ਕਮਿਸ਼ਨਰ ਜਿਹੜੇ ਬੜੇ ਸੂਝਵਾਨ ਨੇ, ਮੈਡਮ ਸਾਕਸ਼ੀ ਸਾਹਨੀ ਜੀ, ਉਹਨਾਂ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕਿ 12 ਤਰੀਕ ਨੂੰ ਜਿਹੜੇ ਸਕੂਲ ਜਿਹੜੇ ਉਹ ਨਹੀਂ ਖੁੱਲ੍ਹਣਗੇ, ਉਹ ਬੱਚਿਆਂ ਦੀ ਜਿਹੜੀ ਆਨਲਾਈਨ ਪੜ੍ਹਾਈ ਹੋਵੇਗੀ ਤੇ ਅਧਿਆਪਕ ਵੀ ਨਹੀਂ ਜਾਣਗੇ। ਪਰ ਵੇਖੋ ਉਹਨਾਂ ਦਾ ਮੁੜ ਦੁਬਾਰਾ ਜਿਹੜਾ ਅੱਗੇ ਹੁਕਮ ਕੀ ਆਉਂਦਾ ਹੈ।
ਕੀ ਲੱਗਦਾ ਜਿਵੇਂ ਅੱਜ ਹਵਾਈ ਅੱਡੇ ਵੀ ਖੋਲ੍ਹ ਦਿੱਤੇ ਗਏ, ਮਾਹੌਲ ਸੁੱਖ ਦਾ, ਲੱਗਦਾ ਕਿ ਸਕੂਲ ਖੁੱਲ੍ਹ ਜਾਣਗੇ ਹੁਣ?
ਵੇਖੋ ਜੀ, ਮਾਹੌਲ ਤੇ ਪਹਿਲਾਂ ਵੀ ਦਿਨੇ ਸੁਖਾਵਾਂ ਸੀ, ਜਦੋਂ ਰਾਤ ਨੂੰ ਬੰਬਾਰੀ ਚੱਲਦੀ ਤੇ ਦਿਨੇ ਤੁਸੀਂ ਵੇਖੇ ਆਮ ਦੀ ਤਰ੍ਹਾਂ ਲੋਕ ਆਵਾਜਾਈ ਸਕੂਟਰਾਂ ਦੇ ਡਰਦੇ ਨਹੀਂ ਹੈ, ਤੁਹਾਨੂੰ ਪਤਾ ਹੀ ਹੈ। ਪਹਿਲਾਂ ਦੇ ਦਿਨੇ ਤੇ ਐਂ ਲੱਗਦਾ ਜਿਵੇਂ ਕੋਈ ਜੰਗ ਨਹੀਂ ਹੁੰਦੀ, ਜਦ ਹੀ ਰਾਤ 9 ਵਜੇ ਜਦੋਂ 8:30, 9 ਵਜੇ ਜਿਉਂ ਹਨੇਰਾ ਹੁੰਦਾ ਤੇ ਬੰਬਾਰੀ ਸ਼ੁਰੂ ਹੁੰਦੀ, ਉਦੋਂ ਲੋਕ ਜਿਹੜੇ ਫਿਰ ਸਹਿਮ ਦੇ ਵਿੱਚ ਆ ਜਾਂਦੇ ਨੇ, ਉਹ ਕੋਠਿਆਂ ਚੜ੍ਹ ਚੜ੍ਹ ਕੇ ਵੀ ਵੇਖਦੇ ਨੇ ਵੀ।
8:30, 8:30। ਅਸੀਂ ਵੀ ਲਗਾਤਾਰ ਕਵਰਿੰਗ ਕਰ ਰਹੇ ਸੀ, ਜਿਵੇਂ 2 ਦਿਨ ਪਹਿਲਾਂ ਬਲੜਵਾਲ ਪਿੰਡ ਹੈ ਅਜਨਾਲੇ ਦੇ ਵਿੱਚ ਪੈਂਦਾ ਕਿ ਪਾਕਿਸਤਾਨ ਦੀ ਤਰਫੋਂ ਜਿਹੜੀ ਗੋਲੀਬਾਰੀ ਹੁੰਦੀ ਹੈ, ਬੰਬਾਰੀ ਸ਼ੁਰੂ ਹੁੰਦੀ ਹੈ ਤਾਂ ਜਵਾਬੀ ਕਾਰਵਾਈ ਵੀ ਕੀਤੀ ਜਾਂਦੀ, ਤਾਂ ਕਈ ਪਿੰਡਾਂ ਦੇ ਵਿੱਚੋਂ ਬੰਬਾਂ ਦੇ ਖੋਲ ਵੀ ਮਿਲੇ ਸੀ, ਲੋਕੀ ਕਾਫੀ ਦਹਿਸ਼ਤ ਵਿੱਚ ਵੀ।
ਉਹ ਦਹਿਸ਼ਤ ਵਿੱਚ ਤੇ ਚਲੋ ਹੈ ਹੀ ਆ, ਜਿਹੜੇ ਜਿਨ੍ਹਾਂ ਦੇ ਪਤੀ ਜਿਹਨੇ ਆਪਣੇ ਪੰਜਾਬ ਦੇ ਵਿੱਚ ਸੂਬੇ ਦੇ, ਤੁਹਾਨੂੰ ਪਤਾ ਹੀ ਕਿ ਪੰਜਾਬ ਸੂਬੇ ਦੇ ਕਿੰਨੇ ਨੌਜਵਾਨ ਨੇ ਜਿਹੜੇ ਫੌਜ ਵਿੱਚ ਨੇ, ਭਰਤੀ ਨੇ, ਕਿਸੇ ਦੀ ਧਰਮ ਪਤਨੀ ਇੰਤਜ਼ਾਰ ਬੈਠੀ ਹੁੰਦੀ ਕਰ ਲਈ, ਕਿਸੇ ਦੀ ਭੈਣ, ਕਿਸੇ ਦੀ ਮਾਂ, ਸਾਰਿਆਂ ਨੂੰ ਸੋਚ ਹੁੰਦੀ ਕਿ ਜਿਹੜਾ ਸਾਡਾ ਪੁੱਤ ਆ ਸਹੀ ਸਲਾਮਤ ਹੋਵੇ, ਤੇ ਉਹਨਾਂ ਨੂੰ ਜ਼ਿਆਦਾ ਫਿਕਰ ਹੁੰਦਾ ਹੈ ਕਿਉਂਕਿ ਉਹ ਜਵਾਨ ਜਿਹੜੇ ਦੇਸ਼ ਦੀ ਰਾਖੀ ਲਈ ਗਏ ਹੁੰਦੇ ਨੇ, ਉਹਨਾਂ ਦੇ ਮਾਪਿਆਂ ਦੇ, ਧਰਮ ਪਤਨੀ ਦੇ, ਜਿਹੜੀਆਂ ਭੈਣਾਂ, ਬੱਚੇ ਉਹਨਾਂ ਦੇ ਵਲੂੰਧਰੇ ਜਿਹੜੇ ਹਿਰਦੇ ਜਿਹੜੇ ਵਲੂੰਧਰੇ ਹੋਏ ਹੁੰਦੇ ਨੇ ਕਿ ਉਹਨਾਂ ਦਾ ਪਿਤਾ ਜਾਂ ਭਰਾ ਜਾਂ ਭੈਣ ਜਾਂ ਜਿਹੜਾ ਪੁੱਤ ਆ ਉਹ ਗਿਆ ਵਾ ਫੌਜ ਦੇ ਵਿੱਚ। ਪਰ ਬਾਕੀ ਇਹ ਕੋਈ ਗੱਲ ਨਹੀਂ ਕਿ ਸਾਡੀ ਜਿਹੜੀ ਫੌਜ ਹੈ ਭਾਰਤ ਦੀ ਬਹੁਤ ਵਧੀਆ ਤੇ ਇਹਨਾਂ ਦੀ ਜਿਹੜੀ ਸ਼ਲਾਘਾਯੋਗ ਪ੍ਰਸ਼ੰਸਾ ਕਰਨੀ ਵੀ ਬਣਦੀ ਆ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ।
ਲੋਕਾਂ ਦੇ ਹੌਸਲੇ ਵੀ ਦੇਖਦੇ ਰਹੇ ਹਾਂ ਕਿ ਲਗਾਤਾਰ ਬੁਲੰਦ ਰਹੇ ਆ, ਕਿਸੇ ਨੇ ਮਨ ਨਹੀਂ ਢਾਇਆ। ਕੁਝ ਥਾਵਾਂ ਤੇ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਥੋੜ੍ਹਾ ਜਿਹਾ ਡਰ ਪੈ ਪਿਆ ਸੀ, ਸਮਾਨ ਚੁੱਕਿਆ ਸੀ। ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਭਾਵੇਂ ਅਸੀਂ ਬਿਲਕੁਲ ਸਰਹੱਦ ਦੇ ਲਾਗੇ ਰਹਿੰਦੇ ਹਾਂ, ਪਰ ਕਿਸੇ ਨੇ ਕੋਈ ਸਮਾਨ ਨਹੀਂ ਚੁੱਕਿਆ। ਲੋਕੀ ਚੜ੍ਹਦੀ ਕਲਾ 'ਚ।
ਵੇਖੋ, ਚੜ੍ਹਦੀ ਕਲਾ 'ਚ ਹੋਣਾ ਹੀ ਆ। ਇਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਦਿੱਤਾ, ਜਦੋਂ ਰਾਤ ਨੂੰ ਜਦੋਂ ਬੰਬਬਾਰੀ ਜਾਂ ਡਰੋਨਾਂ ਆਉਂਦੀਆਂ ਦਿਖਦੀਆਂ ਜਾਂ 10-10 ਇਕੱਠੇ ਅਸਮਾਨ ਦੇ ਉੱਤੇ ਜਦੋਂ ਲਾਈਟਾਂ ਛੱਡਦੀਆਂ, ਮਜ਼ਾਈਲਾਂ ਜਾਂ ਬੰਬ ਕੋਈ ਵੀ ਦਿਖਾਈ ਦਿੰਦਾ, ਤੇ ਪਿੰਡਾਂ ਵਾਲੇ ਕੋਠਿਆਂ ਤੇ ਚੜ੍ਹ ਕੇ ਉੱਤੇ ਨਾ, ਵੇਖੋ ਇਹਨਾਂ ਦੇ ਡਰ ਤੇ ਨਹੀਂ ਨਾ ਹੈਗਾ, ਕੋਠਿਆਂ ਤੇ ਚੜ੍ਹ ਕੇ ਉਹਨਾਂ ਦੀ ਵੀਡੀਓ ਬਣਾ ਬਣਾ ਸੋਸ਼ਲ ਮੀਡੀਆ ਤੇ ਪਾਉਂਦੇ ਨੇ।
ਸਾਹਮਣੇ ਵੀ ਆਈਆਂ ਵੀਡੀਓ ਲਗਾਤਾਰ।
ਸਾਹਮਣੇ ਵੀ ਆਈਆਂ ਨੇ, ਤੁਸੀਂ ਵੇਖਿਆ ਹੀ ਆ। ਪਰ ਡਰ ਤੇ ਹੁੰਦਾ ਹੀ ਹੈ, ਪਰ ਕਿਉਂਕਿ ਜਿਹੜਾ ਇਹਦਾ ਨੁਕਸਾਨ, ਜੰਗ ਦਾ ਨਾਂ ਹੀ ਲੈਣਾ ਔਖਾ ਵੀਰ ਜੀ, ਬੜਾ ਮਾੜਾ ਹੈ। ਜੰਗ ਤੇ ਹੋਣੀ ਕਿਤੇ ਬਾਅਦ ਦੀ ਗੱਲ ਹੈ, ਇਹਦੀ ਬਰਬਾਦੀ ਤੁਸੀਂ ਵੇਖਿਆ ਅਫਗਾਨਿਸਤਾਨ ਦੇ ਵਿੱਚ, ਦੂਜਿਆਂ ਥਾਵਾਂ ਤੇ ਜਿਵੇਂ ਜੰਗ ਹੋਈ ਤਾਂ ਕਿਵੇਂ ਘਰਾਂ ਦੇ ਘਰ, ਪਿੰਡਾਂ ਦੇ ਪਿੰਡ ਬਰਬਾਦ ਹੋ ਗਏ। ਕੋਈ ਪੂਰਤੀ ਤਾਂ ਨਹੀਂ ਨਾ ਹੋ ਸਕਦੀ।
ਹਵਾਈ ਅੱਡੇ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਸੀ, ਕਿਉਂਕਿ ਹਵਾਈ ਟਿਕਟਾਂ ਲਈਆਂ ਏਅਰਲਾਈਨਾਂ ਦੇ, ਆਪੋ ਆਪਣੇ ਨਾਲ ਮੰਜ਼ਿਲ ਨੂੰ ਜਾਣਾ ਸੀ, ਕਿਸੇ ਨੇ ਦੇਸ਼ 'ਚ ਜਾਣਾ ਸੀ, ਕਿਸੇ ਨੇ ਵਿਦੇਸ਼ 'ਚ ਜਾਣਾ ਸੀ। ਉਹਨਾਂ ਲੋਕਾਂ ਦਾ ਵੀ ਕਾਫੀ ਕਈ ਤਾਂ ਕਦੇ ਨੁਕਸਾਨ ਤਾਂ ਉਠਾਉਣਾ ਹੀ ਪਿਆ ਸੀ ਨਾ ਇਸ ਜੰਗ ਦਾ।
ਵੇਖੋ ਜੀ, ਤੁਹਾਨੂੰ ਗੁਰਪ੍ਰੀਤ ਜੀ ਪਤਾ ਵਾ ਵੀ ਜਦੋਂ ਏਅਰਲਾਈਨਾਂ ਦੀਆਂ ਜਿਨ੍ਹਾਂ ਨੇ ਟਿਕਟਾਂ ਬੁੱਕ ਕਰਾਈਆਂ ਤੇ ਮਤਲਬ ਜਦੋਂ ਫਲਾਈਟਾਂ ਰੱਦ ਕੀਤੀਆਂ ਗਈਆਂ, ਪਹਿਲੇ ਦਿਨ 22 ਫਲਾਈਟਾਂ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਬੰਦ ਕੀਤੀਆਂ ਗਈਆਂ ਤੇ ਰਾਤ ਮੇਲ 12 ਵਜੇ ਪਾਈ ਗਈ। ਸਾਰੇ 12 ਵਜੇ ਹਲਕਾ।
ਹੜਕੰਪ ਮੱਚ ਗਿਆ ਸੀ ਇੱਕ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ 12 ਵਜੇ ਮੇਲ ਜਿਹੜੀ ਉਹ ਕੋਈ ਵੇਖ ਤਾਂ ਨਹੀਂ ਨਾ ਸਕਦਾ। ਕਈਆਂ ਨੇ ਵੇਖੀ, ਜਿਹੜੇ ਪੜ੍ਹੇ ਲਿਖੇ, ਜਿਨ੍ਹਾਂ ਦਾ ਮੇਲ ਜਿਹੜੀ ਆਉਂਦੀ ਆਪਣੇ ਮੋਬਾਇਲ ਤੇ, ਤੇ ਉਹ ਵੇਖ ਲੈਂਦੇ ਨੇ, ਮਤਲਬ ਵੀ ਕੋਈ ਆਇਆ ਵਾ, ਮਤਲਬ ਹੈ। ਤੇ ਜੇ ਕਈ ਵਿਚਾਰੇ ਨਹੀਂ ਵੇਖਦੇ, ਜਿਨ੍ਹਾਂ ਲੋਕਾਂ ਨੇ ਮੇਲ ਨਹੀਂ ਵੇਖੀ ਸੀ ਰਾਤ 12 ਵਜੇ, ਉਹ ਸਾਰੇ ਹੀ ਅੰਮ੍ਰਿਤਸਰ ਵੱਲ ਨੂੰ ਤੁਰੇ ਆਏ ਤੇ ਇੱਥੇ ਆ ਕੇ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਹਵਾਈ ਜਿਹੜਾ ਹਮਲਾ ਹੋ ਗਿਆ ਏ ਦੇਸ਼ ਦੇ ਉੱਤੇ ਤੇ ਹੁਣ ਫਲਾਈਟਾਂ ਜਿਹੜੀਆਂ ਬੰਦ ਹੋ ਗਈਆਂ, ਉਹ ਇੱਥੋਂ ਨੂੰ ਨਿਰਾਸ਼ਾ ਮੁੜਨਾ ਪਿਆ। ਕਈਆਂ ਦੀਆਂ ਟਿਕਟਾਂ ਸਨ, ਕਈ ਬੜੇ ਦੁਖੀ ਸਨ, ਕੋਈ ਚਾਅ ਚਾਅ ਦੇ ਨਾਲ ਆਪਣੇ ਬੱਚਿਆਂ ਨੂੰ ਚੜਾਉਣ ਆਏ ਸਨ। ਤੇ ਫਿਰ ਇਹ ਤੇ ਹੁੰਦਾ ਹੀ ਆ, ਮਤਲਬ ਕੁਦਰਤੀ ਗੱਲ ਹੈ ਵੀ ਜਿਵੇਂ ਕੋਈ ਆਇਆ ਹੋਵੇ, ਦੇਖੋ ਜੰਗ ਦਾ ਜਦੋਂ ਕੋਈ ਤਿਆਰ ਹੋ ਕੇ ਟੈਚੀ ਪੈਕ ਕਰਕੇ ਜਦੋਂ ਪੂਰੀ ਤਿਆਰੀ ਦੇ ਨਾਲ ਆਉਂਦਾ ਤੇ ਚਾਅ ਵੀ ਹੁੰਦਾ, ਤੇ ਇਸ ਕਰਕੇ ਉਹ ਜਿਹੜਾ ਚਾਅ ਵਿੱਚ ਵਿਚਾਲੇ ਹੀ ਲੋਕਾਂ ਦਾ ਰਹਿ ਗਿਆ।
ਜੰਗ ਦਾ ਨੁਕਸਾਨ ਤੇ ਨੁਕਸਾਨ ਤੇ ਹੁੰਦਾ ਹੀ, ਚਾਅ ਵੀ ਹੁੰਦਾ। ਸੋ ਇਹ ਸਨ ਸਹਿਯੋਗੀ ਹਰਦੀਪ ਸਿੰਘ ਖੀਵਾ, ਜੋ ਬੜੀ ਡਿਟੇਲ ਵਿੱਚ ਦੱਸ ਰਹੇ ਸੀ। ਸਾਨੂੰ ਹੁਣ ਵੀ ਤਸਵੀਰਾਂ ਦਿਖਾ ਦਵਾਂ ਕਿ ਭਾਵੇਂ ਕਿ ਏਅਰਪੋਰਟ ਨੂੰ ਖੋਲ੍ਹਦਾ ਗਿਆ, ਪੁਲਿਸ CISF ਵੱਲੋਂ ਜੋ ਸੁਰੱਖਿਆ ਫੋਰਸਾਂ ਨੇ ਸਾਡੇ ਦੇਸ਼ ਦੀਆਂ, ਉਹਨਾਂ ਵੱਲੋਂ ਲਗਾਤਾਰ ਪਹਿਰਾ ਕਾਇਮ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਜੋ ਕਿ ਗੱਡੀਆਂ ਤੇ ਸਵਾਰ ਹੋ ਕੇ CISF ਦੇ ਜਵਾਨ ਸਾਡੇ ਇਸ ਹਵਾਈ ਅੱਡੇ ਦੀ ਜਿੱਥੇ ਰਾਖੀ ਕਰ ਰਹੇ, ਉੱਥੇ ਆਮ ਲੋਕਾਂ ਦੀ ਉਹਨਾਂ ਵੱਲੋਂ ਲਗਾਤਾਰ ਰਾਖੀ ਕੀਤੀ ਜਾ ਰਹੀ ਹੈ। ਜੋ ਇਸ ਵੇਲੇ ਦੀ ਵੱਡੀ ਤਸਵੀਰ ਖਬਰ ਲੈ ਕੇ ਤੁਹਾਡੇ ਨਾਲ ਰੂਬਰੂ ਹੋਏ ਸੀ ਕਿ ਭਾਰਤ ਸਰਕਾਰ ਦੇ ਫੈਸਲੇ ਅਨੁਸਾਰ ਭਾਰਤ ਦੇ ਵੱਖ-ਵੱਖ ਹਿੱਸਿਆਂ ਵਾਂਗ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡਾ ਰਾਜਸਥਾਨ ਨੂੰ ਵੀ ਆਮ ਲੋਕਾਂ ਲਈ ਖੋਲ੍ਹ ਦਿੱਤਾ ਗਿਆ ਹੈ। ਸੋ ਹੁਣ ਇੰਤਜ਼ਾਰ ਹੈ ਕਿ ਹਵਾਈ ਕੰਪਨੀਆਂ ਜੋ ਏਅਰਲਾਈਨਾਂ ਨੇ, ਉਹ ਕਦੋਂ ਤੱਕ ਇਸ ਹਵਾਈ ਅੱਡੇ ਤੋਂ ਆਪਣੀਆਂ ਏਅਰਲਾਈਨਾਂ ਦਾ ਸੰਚਾਰ ਸ਼ੁਰੂ ਕਰਦੀਆਂ ਹਨ। ਸਹਿਯੋਗੀ ਹਰਦੀਪ ਸਿੰਘ ਖੀਵਾ ਦੇ ਨਾਲ ਰਾਜਸਥਾਨ ਹਵਾਈ ਅੱਡੇ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।